ਪਾਰਟੀਆਂ ਦੇ ਬੰਦੇ ਨਹੀਂ, ਉਹੀ ਕਿਸਾਨ ਹੈ ਜਿਨ੍ਹਾਂ ਪਿੱਛੇ ਬਿੱਟੂ ਤੂੰ ਧਰਨੇ ਤੇ ਬੈਠਾ ਸੀ ਯਾਰਾ। ਹੁਣ ਨਰਿੰਦਰ ਮੋਦੀ ਜੀ ਨੇ ਸਿਕਿਉਰਿਟੀ, ਗੱਡੀਆਂ, ਸਮਾਨ, ਸੱਲਾ ਦਿੱਤਾ ਤੇ ਹੁਣ ਆਪਾਂ ਇਹਨਾਂ ਕਿਸਾਨਾਂ ਨੂੰ ਕਹਿੰਦੇ ਆ ਕਿ ਕਾਂਗਰਸ ਦੇ ਤੇ ਬੀਬੀ ਪ੍ਰਨੀਤ ਕੌਰ ਜਿਹੜੀ ਸਾਨੂੰ ਛੱਡ ਕੇ ਗਏ ਸੀ, ਉਹ ਚੌਥੇ ਨੰਬਰ ਤੇ ਹੈ। ਨਤੀਜਾ ਹੁਣੇ ਦੇਤਾ 4 ਤੋਂ ਪਹਿਲਾਂ ਪਹਿਲਾਂ ਕਿ ਬਿੱਟੂ ਦੀ ਟਿਕਟ ਤੇ ਦੁਬਾਰਾ ਵਿਚਾਰ BJP ਕਰ ਰਹੀ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ, ਉਹ ਤੁਸੀਂ ਲਿਆਏ।
ਲੁਧਿਆਣਾ ਦੇ ਵਿਧਾਨ ਸਭਾ ਹਲਕਾ ਗਿੱਲ ਵਿੱਚ ਸਰਾਭਾ ਨਗਰ ਐਕਸਟੈਂਸ਼ਨ, ਫੁੱਲਾਂਵਾਲ ਤੇ ਹੋਰ ਇਲਾਕਿਆਂ ਵਿੱਚ ਅੱਜ ਕਾਂਗਰਸ ਦੇ ਉਮੀਦਵਾਰ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਪ੍ਰਚਾਰ ਲਈ ਪਹੁੰਚੇ। ਇਸ ਮੌਕੇ ਉਹਨਾਂ ਦਾ ਜਿੱਥੇ ਇਲਾਕੇ ਦੇ ਸਰਪੰਚਾਂ ਵੱਲੋਂ ਸਵਾਗਤ ਕੀਤਾ ਗਿਆ, ਉੱਥੇ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਾਅਵਾ ਕੀਤਾ ਕਿ ਅੱਜ ਪਟਿਆਲਾ ਤੇ ਸੰਗਰੂਰ ਦੇ ਵਿੱਚ ਨਾਮਜ਼ਦਗੀਆਂ ਭਰਵਾ ਕੇ ਆਏ ਨੇ। ਉਹਨਾਂ ਕਿਹਾ ਕਿ ਇੰਨਾ ਚੰਗਾ ਲੋਕਾਂ ਦਾ ਸਮਰਥਨ ਹੈ ਕਿ 1 ਲੱਖ ਦੀ ਲੀਡ ਨਾਲ ਪਟਿਆਲਾ 'ਚ ਮਹਾਰਾਣੀ ਪਰਨੀਤ ਨੂੰ ਹਰਾਇਆ ਜਾਵੇਗਾ। ਉਹਨਾਂ ਕਿਹਾ ਕਿ ਲੋਕਾਂ ਦਾ ਰੁਝਾਨ ਕਾਂਗਰਸ ਵੱਲ ਹੈ। ਹਾਲਾਂਕਿ ਜਦੋਂ ਉਹਨਾਂ ਲੁਧਿਆਣਾ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ ਕਿ ਉਹ ਆਪਣੀ ਤਾਰੀਫ ਖੁਦ ਕਰਦੇ ਚੰਗੇ ਨਹੀਂ ਲੱਗਦੇ। ਉਹਨਾਂ ਕਿਹਾ ਇਹ ਤਾਂ ਸਮਾਂ ਹੀ ਦੱਸੇਗਾ।
ਹੈਗਾ, ਬੜੀ ਘੱਟ ਪਰਸੈਂਟੇਜ ਰਹੀ ਹੈ। ਸੋ ਕਿੱਦਾਂ ਦੇਖ ਲਓ, ਨੈਸ਼ਨਲ ਇਸ਼ੂ ਬਣਿਆ ਹੋਇਆ ਪੂਰਾ ਹੈ।
ਸੋ ਇਹਦਾ ਮਤਲਬ ਲੋਕਾਂ ਨੂੰ ਚੁਣਾਵ 'ਚ ਇੰਟਰਸਟ ਘੱਟ ਸੀਗਾ ਜਾਂ ਉੱਥੇ ਗਰਮੀ ਜ਼ਿਆਦਾ ਹੋਣੀ। ਇਹਦਾ ਮਤਲਬ ਦੇਸ਼ ਦੇ ਪ੍ਰਧਾਨ ਮੰਤਰੀ ਜੋ ਗੱਲ ਕਹਿੰਦੇ ਸੀ, ਅਬ ਕੀ ਬਾਰ 400 ਪਾਰ, ਹੁਣ ਉਹ ਕਹਿਣ ਲੱਗ ਗਏ ਹੈ ਕਿ ਸਥਿਰ ਸਰਕਾਰ। ਸਿੱਧਾ ਸਿੱਧਾ ਲੋਕਾਂ ਦੀ ਮਨ ਦੀ ਇੱਛਾ ਘਟੀ ਹੈ ਕਿ ਅਸੀਂ ਸਰਕਾਰ ਨੂੰ ਨਹੀਂ ਚੁਣਨਾ। ਜਦੋਂ ਇਹੋ ਜਿਹੀ ਗੱਲ ਹੋਵੇ ਤਾਂ VOTING ਜਿਹੜੀ ਆ ਉਹ ਘੱਟ ਹੁੰਦੀ ਹੈ ਔਰ ਮੈਨੂੰ ਲੱਗਦਾ ਇਹ ਸ਼ੁਭ ਸੰਕੇਤ ਹੈ ਸਾਡੇ ਵਾਸਤੇ ਔਰ ਜਿੰਨੀਆਂ ਵੀ ਵੋਟਾਂ ਪਈਆਂ ਹੋਣਗੀਆਂ, ਮੈਨੂੰ ਲੱਗਦਾ ਉਹ ਸਰਕਾਰ ਦੇ ਕਿਤੇ ਨਾ ਕਿਤੇ ਖਿਲਾਫ ਪਈਆਂ।
ਵੜਿੰਗ ਸਾਹਿਬ, ਪਰਮਪਾਲ ਕੌਰ ਨੂੰ ਲੈ ਕੇ ਤੁਹਾਡਾ ਕੀ ਮੰਨਣਾ?
ਅੱਜ
ਸਰਕਾਰ ਨੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਸੀ ਕਿ ਡਿਊਟੀ ਜੁਆਇਨ ਕਰੋ, ਪਰ ਉਹਨਾਂ ਨੇ ਮਨਾ ਕਰਤਾ।
ਡਿਊਟੀ ਜੁਆਇਨ ਕਰੋ ਦੁਬਾਰਾ।
ਉਹ ਕਹਿੰਦੇ ਕਿ ਸਰਕਾਰ ਨੇ ਜਿਹੜੀ ਕਾਰਵਾਈ ਕਰਨੀ ਕਰ ਲੈਣ।
ਭਾਜਪਾ ਦੇ ਉਮੀਦਵਾਰ ਨੇ।
हाँ, क्योंकि अब तो भाई नरेंद्र मोदी का आशीर्वाद है परमपाल जी को। पर हाँ, ਕੋਈ ਕਾਇਦੇ ਕਾਨੂੰਨ ਹੋਣੇ ਚਾਹੀਦੇ, ਰੂਲ ਐਂਡ ਰੈਗੂਲੇਸ਼ਨ ਸਭ ਵਾਸਤੇ ਹੈ। UPSC ਦੇ ਨਿਯਮ ਦੇ ਅਨੁਸਾਰ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਸੀ, ਨਾ ਕਿ ਭਾਜਪਾ ਦੇ ਕਾਰਿਆਲਿਆ ਤੇ। ਮੈਨੂੰ ਲੱਗਦਾ ਕੋਈ ਵੀ ਵਿਅਕਤੀ ਹੈ, ਮੈਨੂੰ ਪਤਾ ਨਹੀਂ ਇਸ ਬਾਰੇ, ਹਰ ਵਿਅਕਤੀ ਵਾਸਤੇ ਜਿਹੜੇ ਕਾਇਦੇ ਕਾਨੂੰਨ ਤੇ ਨਿਯਮ ਉਹ ਮਾਇਨੇ ਰੱਖਦੇ ਆ। ਅਗਰ ਕੋਈ ਕਾਨੂੰਨ ਦੀ ਉਹਨਾਂ ਨੇ ਪ੍ਰਕਿਰਿਆ ਨੂੰ ਤੋੜਿਆ ਤਾਂ ਮੇਰਾ ਖਿਆਲ ਉਹ ਨਹੀਂ ਤੋੜਨਾ ਚਾਹੀਦਾ ਸੀ। ਨੋਟਿਸ ਉਹਨਾਂ ਨੇ ਕਿਹੜੀ ਪ੍ਰਕਿਰਿਆ ਦੇ ਰਾਹੀਂ ਕੀਤਾ ਹੈ, ਇਹ ਤਾਂ ਹੁਣ ਉਹ ਦੱਸ ਸਕਦੇ, ਪਰ ਟੈਕਨੀਕਲ ਮੈਨੂੰ ਲੱਗਦਾ ਨਿਯਮਾਂ ਦੇ ਅਨੁਸਾਰ ਅਸਤੀਫਾ ਦੇਣਾ ਚਾਹੀਦਾ ਹੈ। ਨਿਯਮਾਂ ਦੇ ਅਨੁਸਾਰ ਹੀ ਸਾਨੂੰ ਸੰਵਿਧਾਨ ਦੇ ਮੁਤਾਬਕ ਚੱਲਣਾ।
ਆਏ Ravneet
Jassi
BJP ਦਾ ਵਿਰੋਧ
bittu ਦਾ
ਖੰਗੂੜਾ ਦੀ ਜਿਹੜੀ
ਲਗਾਤਾਰ ਹੋ ਰਿਹਾ। ਅੱਜ Ravneet bittu ਦਾ ਫਿਰ ਪਿੰਡ ਦੇ ਵਿੱਚ ਵਿਰੋਧ ਹੋਇਆ।
ਹਜੇ ਤਾਂ ਪਿੰਡਾਂ 'ਚ
ਬਾਅਦ ਚ ਦਰਦ ਜਾਗਿਆ ਉਹਨਾਂ ਦਾ, ਉਹ ਕਹਿੰਦੇ ਪਏ ਵੀ ਇਹ ਕਹਿੰਦੇ ਕਾਂਗਰਸ ਦਾ ਵੀ ਵਿਰੋਧ ਕਰਨਾ ਚਾਹੀਦਾ, ਬਾਕੀਆਂ ਦਾ ਵੀ ਕਰਨਾ ਚਾਹੀਦਾ।
ਉਹ ਕਹਿੰਦੇ ਪਾਰਟੀਆਂ ਦੇ ਹੀ ਬੰਦੇ ਨੇ ਵਿਰੋਧ ਕਰ ਰਹੇ ਨੇ, ਉਹ ਕਹਿੰਦੇ ਕਿਸਾਨ ਨਹੀਂ ਹੈਗੇ।
ਪਾਰਟੀਆਂ ਦੇ ਬੰਦੇ ਨਹੀਂ, ਉਹੀ ਕਿਸਾਨ ਹੈ ਜਿਨ੍ਹਾਂ ਪਿੱਛੇ ਬਿੱਟੂ ਤੂੰ ਧਰਨੇ ਤੇ ਬੈਠਾ ਸੀ ਯਾਰਾ। ਹੁਣ ਨਰਿੰਦਰ ਮੋਦੀ ਜੀ ਨੇ ਸਿਕਿਉਰਿਟੀ, ਗੱਡੀਆਂ, ਸਮਾਨ, ਸੱਲਾ ਦਿੱਤਾ ਤੇ ਹੁਣ ਆਪਾਂ ਇਹਨਾਂ ਕਿਸਾਨਾਂ ਨੂੰ ਕਹਿੰਦੇ ਆ ਕਿ ਕਾਂਗਰਸ ਦੇ ਕਿਸਾਨ ਨਾ ਕਾਂਗਰਸ ਦਾ ਹੈ ਨਾ ਅਕਾਲੀਆਂ ਨੇ, ਕਿਸਾਨ ਪੰਜਾਬ ਦਾ ਹੈ, ਕਿਸਾਨ ਅੰਨਦਾਤਾ ਹੈ।
ਇੱਕ ਜੱਸੀ ਖੰਗੂੜਾ ਹੀ ਵਾਪਸ ਆ ਗਏ ਕਾਂਗਰਸ 'ਚ।
ਜੱਸੀ ਖੰਗੂੜਾ ਸਾਹਿਬ ਸਾਡੀ ਪਾਰਟੀ 'ਚ ਵਾਪਸ ਆਏ ਹੈ, ਬਹੁਤ ਨੇਕ ਇਨਸਾਨ ਹੈ, ਸਾਬਕਾ ਸਾਡੇ ਐਮਐਲਏ ਰਹੇ ਹੈ ਔਰ ਮੈਨੂੰ ਲੱਗਦਾ ਕਿ ਉਹਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਮਜ਼ਬੂਤੀ ਮਿਲੇਗੀ। ਕੋਈ ਵਿਅਕਤੀ ਵੀ ਜਦੋਂ ਆਉਂਦਾ ਹੈ ਉਦੋਂ ਪਾਰਟੀ ਨੂੰ ਕਿਤੇ ਨਾ ਕਿਤੇ ਮਜ਼ਬੂਤੀ ਪ੍ਰਦਾਨ ਹੁੰਦੀ ਹੈ ਔਰ ਬਹੁਤ ਸਾਰੇ ਲਾਰੇ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਲਾਏ ਸਨ ਕਿ ਅਸੀਂ ਤੁਹਾਨੂੰ ਟਿਕਟ ਦੇਵਾਂਗੇ, ਪਰ ਬਿਲਕੁਲ ਟਿਕਟ ਨਹੀਂ ਦਿੱਤੀ ਗਈ।
ਵੜਿੰਗ ਸਾਹਿਬ, ਜਿਹੜੇ ਹੋਰ ਵੀ ਗਏ ਉਹ ਵੀ ਵਾਪਸ ਆਉਣਗੇ ਤੁਹਾਡੀ ਪਾਰਟੀ 'ਚ, ਜਿਹੜੇ ਵਿਧਾਇਕ ਆ ਚਾਹੇ ਕੋਈ?
ਜਾਂ ਕਈ ਬੰਦੇ ਜਿਹੜੇ ਛੱਡ ਕੇ
ਕੋਈ ਵੀ ਵਿਅਕਤੀ ਬਿਨਾਂ ਸ਼ਰਤ ਤੋਂ ਅਗਰ ਵਾਪਸ ਆਉਂਦਾ ਤਾਂ ਪਾਰਟੀ ਉਹਨਾਂ ਨੂੰ ਹਮੇਸ਼ਾ ਆਪਦੇ ਨਾਲ ਰੱਖਣ ਨੂੰ ਤਿਆਰ,
ਕੋਈ ਚੱਲਦੀ ਗੱਲਬਾਤ?
ਜੀ। ਅੱਜ ਪਟਿਆਲਾ ਦੇ ਵਿੱਚ
ਕਿਉਂਕਿ ਇੱਕ ਇੱਕ ਵਿਅਕਤੀ ਦੇ ਨਾਲ ਸਾਡਾ ਪਰਿਵਾਰ ਵੱਡਾ ਹੁੰਦਾ।
ਇੱਕ ਨੋਮੀਨੇਸ਼ਨ ਕਦੋਂ ਤੱਕ ਤੁਹਾਡਾ ਹੋ ਰਿਹਾ ਜੀ?
ਅੱਜ ਪਟਿਆਲਾ ਨੋਮੀਨੇਸ਼ਨ ਭਰਵਾ ਕੇ ਆਏ ਹੋ ਤੇ ਆਪ ਤੁਸੀਂ ਕਰ
ਉਹ ਬਾਈ ਨੋਮੀਨੇਸ਼ਨ ਮੈਂ ਥੋੜਾ ਜਿਹਾ ਪਹਿਲਾਂ ਲੋਕਾਂ ਦੇ ਨੋਮੀਨੇਸ਼ਨ ਭਰਾ ਲਾਂ, ਫਿਰ ਆਪਣਾ ਨੋਮੀਨੇਸ਼ਨ ਭਰੂੰਗਾ।
ਫਿਰ ਵੀ ਡੇਟ ਦਾ ਦੱਸੋ।
ਗੱਲ ਇਹ ਹੈ, ਮੈਂ ਦੋ ਨੋਮੀਨੇਸ਼ਨ ਭਰਾ ਕੇ ਆਇਆ, ਅੱਜ ਲਿਖ ਲਓ।
ਹਾਂਜੀ।
ਤੇ ਜੇ ਮਾਨ ਸਾਹਿਬ ਮਿਲੇ ਜਾਂ ਭਾਜਪਾ ਵਾਲੇ, ਤਾਂ ਭਾਜਪਾ ਵਾਲਿਆਂ ਨੇ ਤਾਂ ਕੈਂਡੀਡੇਟ ਹੀ ਨਹੀਂ ਡਿਕਲੇਅਰ ਕੀਤਾ ਸੰਗਰੂਰ 'ਚ। ਭਾਵੇਂ ਸ਼ਰਤ ਲਵਾ ਦਿਓ ਜੀ ਤੁਹਾਡੇ ਮਾਈਕ ਤੇ, ਤੁਹਾਡੇ ਮੀਡੀਆ ਦੇ ਰਾਹੀਂ ਜੀ, ਸੁਖਪਾਲ ਸਿੰਘ ਖਹਿਰਾ 1 ਲੱਖ ਵੋਟਾਂ ਦੇ ਫਰਕ ਨਾਲ ਜਿੱਤ ਰਿਹਾ।
Very good.
ਤੇ ਸਾਡੇ ਧਰਮਵੀਰ ਗਾਂਧੀ ਜੀ, ਰਾਜਾ ਵੜਿੰਗ ਅੱਜ ਸ਼ੁਭ ਦਿਹਾੜੇ ਤੇ ਗਿਆ ਸੀ, ਸ਼ੁਭ ਮਹੂਰਤ ਤੇ ਵੱਡੇ ਮਾਰਜਨ ਨਾਲ ਸਾਡੇ ਧਰਮਵੀਰ ਗਾਂਧੀ ਤੇ ਬੀਬੀ ਪ੍ਰਨੀਤ ਕੌਰ ਜਿਹੜੀ ਸਾਨੂੰ ਛੱਡ ਕੇ ਗਏ ਸੀ, ਉਹ ਚੌਥੇ ਨੰਬਰ ਤੇ ਹੈ। ਨਤੀਜਾ ਹੁਣੇ ਦੇਤਾ 4 ਤੋਂ ਪਹਿਲਾਂ ਪਹਿਲਾਂ। ਸੋ ਦੋਨੋਂ ਅੱਜ ਮੈਂ ਆਪਦੇ ਉਮੀਦਵਾਰਾਂ ਦੇ ਨੋਮੀਨੇਸ਼ਨ ਭਰਾ ਕੇ ਆਇਆ ਔਰ ਹੋਰਾਂ ਦੇ ਨੋਮੀਨੇਸ਼ਨ ਤੋਂ ਭਰਾਉਣ ਤੋਂ ਬਾਅਦ ਫਿਰ ਰਾਜਾ ਵੜਿੰਗ ਆਪਣਾ ਨੋਮੀਨੇਸ਼ਨ ਭਰੇਗਾ।
ਮੁੱਖ ਮੰਤਰੀ
ਲੁਧਿਆਣੇ 'ਚ ਕਿੰਨਾ ਮਾਰਜਨ ਰਹੂਗਾ ਜੀ?
ਲੁਧਿਆਣਾ 'ਚ ਕੀ
13-0 ਦਾ ਨਾਰਾ ਦੇ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਜੀ ਨੂੰ ਹੁਣ ਪੁੱਛ ਲਿਓ, ਹੁਣ ਕਹਿਣਗੇ ਨਹੀਂ ਦੱਸਦਾ ਮੈਂ, ਹੁਣ ਨਹੀਂ ਕਹਿਣਗੇ 13-0।
ਸੰਗਰੂਰ 1 ਲੱਖ, ਲੁਧਿਆਣੇ 'ਚੋਂ ਕਿੰਨੀ ਕੁ margin?
ਨਹੀਂ, ਲੁਧਿਆਣੇ 'ਚ ਕਿੰਨਾ ਮਾਰਜਨ, ਲੁਧਿਆਣੇ 'ਚ ਕਿੰਨਾ Margin ਰਹੂਗਾ ਤੁਸੀਂ ਦੱਸੋ।
ਯਾਰ ਹੁਣ ਆਪਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ।
ਚਲੋ, ਪੰਜਾਬ 'ਚ ਕਿੰਨੀ?
ਅਰੇ ਦੱਸੋ ਸਰ।
ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ 5 ਦਿਨਾਂ ਨੂੰ।
ਵੜਿੰਗ ਸਾਹਿਬ, ਪੰਜਾਬ
ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ Bittu ਦੀ ਟਿਕਟ ਤੇ ਦੁਬਾਰਾ ਵਿਚਾਰ BJP ਕਰ ਰਹੀ ਹੈ, ਕਿਉਂਕਿ BJP ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ ਉਹ ਤੁਸੀਂ ਲਿਆਏ, ਇਸ ਕਰਕੇ BJP ਦੇ ਵਿਚਾਰ ਅਧੀਨ ਹੈ Bittu the ticket.
Thank you.
Thank you sir.
Raja Warring.
Santokh Singh ਜੀ।
Warring ਸਾਹਿਬ ਆਏ ਨੇ ਔਰ ਪੂਰਾ ਸਹਿਯੋਗ ਦੇਣ ਦੀ ਜਿਹੜੀ ਗੱਲ ਕਹੀ ਹੈ, ਕਿਸ ਤਰੀਕੇ ਦਾ ਰੁਝਾਨ ਹੈ?
ਅੱਜ ਸਾਡੇ ਵਿੱਚ ਰਾਜਾ ਵੜਿੰਗ ਜੀ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚ ਅਸੀਂ ਚਾਰ ਪਿੰਡਾਂ ਦਾ ਇਕੱਠ ਕੀਤਾ ਸੀਗਾ। ਪੰਚਾਇਤ ਠੱਕਰਵਾਲ, ਪੰਚਾਇਤ ਸਰਾਭਾ ਨਗਰ ਐਕਸਟੈਂਸ਼ਨ, ਪੰਚਾਇਤ ਦੇਵ ਕਲੋਨੀ ਤੇ ਪੰਚਾਇਤ ਮੋਤੀਬਾਗ। ਤੇ ਅਸੀਂ ਸਾਰਿਆਂ ਨੇ ਉਹਨਾਂ ਦਾ ਧੰਨਵਾਦ ਕੀਤਾ ਆਉਣ ਤੇ, ਤੇ ਉਹਨਾਂ ਨੇ ਨੂੰ ਅਸੀਂ ਆਸ ਦਿਵਾਉਂਦੇ ਹਾਂ ਕਿ ਅਸੀਂ ਸਾਰੀਆਂ ਪੰਚਾਇਤਾਂ 1 ਤਰੀਕ ਨੂੰ ਇਕੱਠੇ ਹੋ ਕੇ ਪੂਰਾ ਜ਼ੋਰ ਲਾ ਕੇ ਤੇ ਪੰਜੇ ਤੇ ਵੋਟਾਂ ਪਾ ਕੇ ਉਹਨਾਂ ਨੂੰ ਅਸੀਂ ਇੱਥੋਂ ਜਿਤਾ ਕੇ ਭੇਜਾਂਗੇ, ਕਿਉਂਕਿ ਪਿਛਲੇ ਐਮਪੀ ਸਰਦਾਰ Ravneet ਸਿੰਘ bittu ਜੀ ਨੂੰ ਅਸੀਂ ਬਹੁਤ ਜ਼ੋਰ ਲਾ ਕੇ ਜਿਤਾਇਆ ਸੀ, ਜਿਹੜਾ ਕਿ ਡੋਰ ਟੂ ਡੋਰ ਵੀ ਕੀਤਾ ਸੀ, ਤੇ ਜਿਨ੍ਹਾਂ ਨੇ ਸਾਡਾ ਬਾਅਦ ਵਿੱਚ ਕੋਈ ਫੋਨ ਨਾ ਉਠਾਉਣ ਕਰਕੇ ਤੇ ਸਾਰਿਆਂ ਨੂੰ ਨਾਰਾਜ਼ਗੀ ਤੇ ਪਾਰਟੀ ਨੂੰ ਛੱਡ ਕੇ ਚਲੇ ਗਏ ਨੇ। ਇਸ ਕਰਕੇ ਅਸੀਂ ਰਾਜਾ ਵੜਿੰਗ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਤੇ ਵੱਧ ਤੋਂ ਵੱਧ ਵੋਟਾਂ ਪਵਾ ਕੇ ਕਾਮਯਾਬ ਕਰਾਵਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਕਿਸ ਤਰ੍ਹਾਂ ਦਾ ਸਮਰਥਨ, ਕਿਸ ਤਰ੍ਹਾਂ ਦਾ ਜਿਹੜਾ ਇਕੱਠ?
ਇਸ ਤਰ੍ਹਾਂ ਜੀ ਬਈ ਇਹ ਜਿਹੜੀ ਹੈਗੀ ਆ ਲੋਕ ਸਭਾ ਦੀ ਚੋਣ ਲੁਧਿਆਣੇ ਦੀ, ਇੱਥੇ ਰਾਜਾ ਵੜਿੰਗ ਸਾਹਿਬ ਜੀ ਕੈਂਡੀਡੇਟ ਨੇ। ਜਿਹੜੇ ਅੱਜ ਰਾਜਾ ਵੜਿੰਗ ਸਾਹਿਬ ਜੀ ਲੁਧਿਆਣਾ ਹਲਕਾ ਗਿੱਲ ਮੋਤੀ ਬਾਗ ਦਾ ਮੈਂ ਸਰਪੰਚ ਹਾਂ ਜੀ, ਰਣਜੀਤ ਸਿੰਘ ਨਾਮ ਮੇਰਾ। ਇਸੇ ਤਰ੍ਹਾਂ ਹੀ ਸਾਡੇ ਨਾਲ ਸਰਦਾਰ ਸੰਤੋਖ ਸਿੰਘ ਸਰਪੰਚ ਨੇ, ਕੌਰਚੰਦ ਸਰਪੰਚ ਨੇ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਇੱਥੇ ਬਸ ਐਲਾਨ ਹੋਣਾ ਹੀ ਬਾਕੀ ਆ। 90% ਵੋਟ ਰਾਜਾ ਵੜਿੰਗ ਸਾਹਿਬ ਨੂੰ ਪੈਣੀ ਆ। ਇਹ ਪੱਥਰ ਤੇ ਲਕੀਰ ਆ, 90% ਵੋਟ ਪੱਕਾ ਰਾਜਾ ਵੜਿੰਗ ਸਾਹਿਬ ਨੂੰ ਪੈਣੀ ਆ।
ਸਰ, ਪਿਛਲੇ ਸਾਲਾਂ 'ਚ ਕੰਮ ਕਿੱਦਾਂ ਦੇ ਰਹੇ? ਜਦੋਂ ਤੋਂ Ravneet bittu ਜਿਹੜੇ ਨੇ ਉਹ ਮੈਂਬਰ ਪਾਰਲੀਮੈਂਟ ਰਹੇ, ਕਿੰਨੇ ਕੰਮ ਜਿਹੜੇ?
Bittu ਦਾ ਤਾਂ ਇਹ ਹੈ ਜੀ ਵੀ ਨਾ ਤਾਂ Bittu ਸਾਹਿਬ ਨੇ ਫੋਨ ਚੱਕਿਆ ਤੇ ਨਾ Bittu ਸਾਹਿਬ ਦੇ ਢੀਂਡਸਾ ਸਾਹਿਬ ਪੀਆ ਸਾਹਿਬ ਨੇ ਫੋਨ ਚੱਕਿਆ।
ਪਿੰਡ ਚ ਆਏ ਨੇ ਕਿਤੇ ਵੀ।
10 ਸਾਲ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। Bittu ਸਾਹਿਬ ਦੀ ਬਹੁਤ ਰਿਪੋਰਟ ਨੈਗੇਟਿਵ ਆ, ਇਸੇ ਕਰਕੇ ਉਹ ਭੱਜੇ ਨੇ।
ਲਾਰਿਆਂ 'ਚ ਹੀ ਰੱਖਿਆ ਜੀ, ਲਾਰਿਆਂ
ਉਹਨਾਂ ਨੂੰ ਪਤਾ ਸੀ ਵੀ ਐਤਕੀ ਮੇਰੀ ਰਿਪੋਰਟ ਬਹੁਤ ਨੈਗੇਟਿਵ ਆ, ਇਸੇ ਕਰਕੇ ਉਹ ਛਾਲ ਮਾਰ ਕੇ BJP 'ਚ ਗਏ।
ਤਾਂ ਹੀ ਉੱਧਰ।
ਕਿੰਨੀਆਂ ਵੋਟਾਂ ਹੈਗੀਆਂ ਨੇੜੇ ਤੇੜੇ ਦੇ ਜਿਹੜੇ ਇਲਾਕੇ ਦੇ ਪਿੰਡਾਂ ਦੀ ਹੈਗੀਆਂ, ਕਿੰਨੇ ਕੁ ਲੱਗਦਾ ਵੀ ਵਾਧੂ ਵੋਟ ਹੈਗੀ ਹੈ?
ਸਾਡੇ ਜੀ ਉਰੇ 3 ਲੱਖ ਵੋਟ ਦੇ ਕਰੀਬ ਆ ਗਿੱਲ ਹਲਕੇ ਦੀ। ਅਸੀਂ ਲੱਖ ਵੋਟ ਦੇ, ਮੈਂ
ਸਭ ਤੋਂ ਵੱਡਾ ਹਲਕਾ ਲੁਧਿਆਣੇ ਦਾ।
ਸਭ ਤੋਂ ਇਹ 158 ਪਿੰਡ ਆ, 158 ਦੇ ਕਰੀਬ ਪਿੰਡ ਆ ਜੀ ਗਿੱਲ ਹਲਕੇ ਦਾ।
ਕਿਹਾ ਜੀ ਲੱਖ ਵੋਟ ਦੇ ਫਰਕ ਨਾਲ ਰਾਜਾ ਵੜਿੰਗ ਸਾਹਿਬ ਜਿੱਤਣਗੇ, ਗਾਰੰਟੀ ਆ ਪੱਕੀ ਇਸ ਗੱਲ ਦੀ, ਪੱਕਾ ਜਿੱਤਣਗੇ 101%।